ਆਪ ਸਭ ਨੂੰ ਪਤਾ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਵਾਲਾ ਜਿਹੜਾ ਮੇਲਾ ਹੈ, ਉਹ ਇਸ ਟਾਈਮ ਤੇ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ। ਸੋ ਜਿਹੜੀ ਸੰਗਤ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸ਼੍ਰੀ ਅਨੰਦਪੁਰ ਸਾਹਿਬ ਜਾਂਦੀ ਹੈ ਤੇ ਜਾਂਦੇ ਸਮੇਂ ਹੁਸ਼ਿਆਰਪੁਰ ਦੇ ਵਿੱਚੋਂ ਦੀ ਜਿਹੜਾ ਰਸਤਾ ਲੰਘਦਾ, ਉਹਨੂੰ ਕ੍ਰੋਸ ਕਰਕੇ ਜਾਂਦੀ ਹੈ। ਤੇ ਆਪ ਜੀ ਦੀ ਸਹੂਲਤ ਵਾਸਤੇ ਟ੍ਰੈਫਿਕ ਫਲੈਕਸ ਬੋਰਡ ਹੈ, ਉਹ ਤਕਰੀਬਨ ਹਰ ਚੌਂਕ ਦੇ ਵਿੱਚ ਲਗਾਏ ਹੋਏ ਆ। ਉਹਨਾਂ ਨੂੰ ਦੇਖ ਕੇ ਆਪ ਬਾਈਪਾਸ ਵਾਲਾ ਜਿਹੜਾ ਰਸਤਾ ਹੈ, ਉਹ ਇਸਤੇਮਾਲ ਕਰੋ। ਜਾਂਦੇ ਸਮੇਂ ਵੀ ਬਾਈਪਾਸ ਵਾਲਾ ਜਿਹੜਾ ਰਸਤਾ ਰਸਤਾ ਹੈ, ਉਹ ਇਸਤੇਮਾਲ ਕਰੋ, ਆਉਂਦੇ ਸਮੇਂ ਵੀ ਉਹ ਰਸਤਾ ਇਸਤੇਮਾਲ ਕਰੋ। ਆਪ ਜੀ ਸ਼ਹਿਰ ਦੇ ਵਿੱਚ ਦੀ ਨਾ ਗੁਜ਼ਰੋ, ਤਾਂ ਜੋ ਸ਼ਹਿਰ ਦੇ ਵਿੱਚ ਕੋਈ ਜਾਮ ਵਗੈਰਾ ਨਾ ਲੱਗ ਸਕੇ। ਅਗਰ ਸ਼ਹਿਰ ਦੇ ਵਿੱਚ ਕੋਈ ਜਾਮ ਲੱਗਦਾ ਹੈ ਤੇ ਆਪ ਜੀ ਨੂੰ ਵੀ ਬਹੁਤ ਦਿੱਕਤ ਆਵੇਗੀ ਤੇ ਸ਼ਹਿਰ ਦੀ ਆਮ ਪਬਲਿਕ ਨੂੰ ਵੀ ਬਹੁਤ ਜਿਹੜੀ ਹੈ ਦਿੱਕਤ ਉਹ ਆਵੇਗੀ। ਇਸ ਦੇ ਨਾਲ ਨਾਲ ਜਿਹੜੇ ਯੰਗ ਬੱਚੇ ਘਰਾਂ ਤੋਂ ਮੋਟਰਸਾਈਕਲ ਲੈ ਕੇ ਆਉਂਦੇ ਆ, ਉਹਨਾਂ ਨੂੰ ਬੜੇ ਅਦਬ ਤੇ ਸਤਿਕਾਰ ਦੇ ਨਾਲ ਬੇਨਤੀ ਹੈ ਕਿ ਕੋਈ ਵੀ ਜਿਹੜਾ ਵਹੀਕਲ ਹੈ, ਟੂ ਵੀਲਰ, ਜਿਹੜਾ ਬਿਨਾਂ ਨੰਬਰ ਪਲੇਟ ਤੇ ਨਹੀਂ ਹੋਣਾ ਚਾਹੀਦਾ। ਆਮ ਤੌਰ ਤੇ ਦੇਖਿਆ ਗਿਆ ਕਿ ਇੱਕ ਲੰਡਾ ਟਾਈਪ ਮੋਟਰਸਾਈਕਲ ਹੁੰਦੇ ਆ, ਨਾ ਜਿਹਦੇ ਅੱਗੇ ਨੰਬਰ ਪਲੇਟ ਹੈ, ਨਾ ਨੰਬਰ ਅੱਗੇ ਪਿੱਛੇ ਨੰਬਰ ਪਲੇਟ ਹੈ ਤੇ ਨਾ ਹੀ ਮਗਰਾਟ ਹੈ, ਜਿਹੜੇ ਦੇਖਣ ਵਿੱਚ ਵੀ ਬਹੁਤ ਭੈੜੇ ਲੱਗਦੇ ਆ। ਇਸ ਦੇ ਨਾਲ ਨਾਲ ਜਿਹੜੇ ਇਨਫਿਲਡ ਮੋਟਰਸਾਈਕਲ ਆ, ਉਹ ਵੀ ਬੱਚੇ ਧਿਆਨ ਰੱਖਣ ਕਿ ਜੋ ਕੰਪਨੀ ਫਿਟਡ ਸਲੈਂਸਰ ਹੈਗੇ ਆ, ਉਹੀ ਲਗਾਏ ਜਾਣ। ਦੂਸਰਾ, ਜ਼ਿਆਦਾ ਆਵਾਜ਼ ਕਰਨ ਵਾਲਾ ਜਾਂ ਪਟਾਕੇ ਮਾਰਨ ਵਾਲਾ ਜਿਹੜਾ ਸਲੈਂਸਰ ਹੈ, ਉਹ ਨਾ ਲਾਇਆ ਜਾਵੇ। ਤੇ ਦੂਸਰੀ, ਜਿਹੜੀ ਟਰੈਕਟਰ ਟਰਾਲੀਆਂ ਤੋਂ ਆਉਂਦੇ ਆ ਤੇ ਟਰੈਕਟਰਾਂ ਦੇ ਉੱਪਰ ਜਿਹੜੇ ਵੱਡੇ ਵੱਡੇ ਸਾਊਂਡ ਲਾਏ ਆ, ਪਲੀਜ਼ ਉਹ ਸਾਊਂਡ ਸਿਸਟਮ ਨੂੰ ਉੱਚੀ ਆਵਾਜ਼ ਦੇ ਵਿੱਚ ਗੀਤ ਜਾਂ ਸ਼ਬਦ ਵਗੈਰਾ ਨਾ ਲਾਏ ਜਾਣ। ਇਹਦੇ ਨਾਲ ਜਿਹੜਾ ਵਾਇਸ ਪੋਲੂਸ਼ਨ ਜਿਹੜਾ ਉਹ ਬਹੁਤ ਜ਼ਿਆਦਾ ਹੁੰਦਾ। ਇਸ ਕਰਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਪਲੀਜ਼ ਆਪ ਜੀ ਸਾਡਾ ਸਾਥ ਦਿਓ, ਤਾਂ ਜੋ ਅਸੀਂ ਇਹ ਜਿਹੜਾ ਮੇਲੇ ਦੀ ਜਿਹੜੀ ਟ੍ਰੈਫਿਕ ਹੈ, ਇਹਨੂੰ ਨਿਰਵਿਘਨ ਇਹਨੂੰ ਆਪਾਂ ਗੁਜ਼ਾਰ ਸਕੀਏ। ਇਹਦੇ ਨਾਲ ਨਾਲ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਤੁਹਾਡੀ ਯਾਤਰਾ ਸਫਲ ਕਰੇ। ਜੈ ਹਿੰਦ, thank you.